ਆਹ ਦੇਖੋ ਬਾਈ, ਤੁਹਾਨੂੰ ਲਾਈਵ ਸੌਦਾ ਦਿਖਾਉਣੇ ਆ। ਇਸ ਲੋਟ ਸੌਦਾ ਹੁੰਦਾ ਹੈਗਾ, ਟਰੈਕਟਰਾਂ ਦੇ ਵਪਾਰੀ ਦਲਾਲ ਇਸ ਲੋਟ ਸੌਦਾ ਕਰਾਉਂਦੇ ਆ। ਤੇ ਆਹ ਦੇਖੋ,
ਹੁਣ ਨਾ ਬੋਲ, ਹੁਣ ਨਾ ਬੋਲ, ਹੁਣ ਨਾ ਬੋਲ, ਹੁਣ ਨਾ ਬੋਲ, ਹੁਣ ਨਾ ਬੋਲ,
ਹੁਣ ਨਾ ਬੋਲ, ਸੌ ਲੱਗੇ।
ਵੇਚਣ ਵਾਲੇ ਨੂੰ ਘਟਾਉਂਦੇ ਰਹਿੰਦੇ ਆ ਤੇ ਖਰੀਦਦਾਰ ਨੂੰ ਵਧਾਉਂਦੇ ਰਹਿੰਦੇ ਆ।
ਭਰ ਦੇ ਬਸ, ਲਿਖਾ ਗਿਆ, ਲਿਖਾ ਕੋਈ ਲਿਖਾ ਗਿਆ ਯਾਰ, ਲਿਖਾ ਗਿਆ ਨਾ ਪਾ।
ਹੁਣ ਨਾ ਬੋਲ। ਆ ਲੈ ਲਿਖਾਓ, ਆ ਲੈ ਨੌ ਕੀ ਆ?
ਉਹ ਕੋਈ ਨਹੀਂ, ਕੋਈ ਉਹ ਕੋਈ ਨਹੀਂ ਆਏ ਪੰਜ ਚਾਰ ਸੌ ਦੀ ਓ ਨਿੱਕੇ ਬਾਈ ਦਾ ਉਰੇ ਕੱਢੋ ਆਧਾਰ ਕਾਰਡ, ਕੱਢੋ ਜੀ, ਕੱਢੋ ਕੱਢੋ ਆਧਾਰ ਕਾਰਡ ਕੱਢੋ।
ਉਹ ਬਹਿ ਜਾ ਯਾਰ, ਉਹ ਬਹਿ ਜਾ, ਉਹ ਬਹਿ ਜਾ ਯਾਰ। ਨੌ ਕੀ ਆ ਦੱਸੋ?
ਓਏ ਐ ਥੋੜਾ ਹੀ ਭੱਜਦਾ ਹੁੰਦਾ
ਨੌ ਤਾਂ ਦੱਸੋ।
ਵੀਰ ਮੇਰਾ ਪੰਦਰਾਂ ਹਜ਼ਾਰ ਦੇਣਾ ਬਾਅਦ ਚ।
ਯਾਰ, ਪੰਦਰਾਂ ਤੇ ਵੀਹ ਚ ਕੀ ਫਰਕ ਰਹਿ ਗਿਆ ਹੁਣ?
ਨਹੀਂ ਪ-
ਅਰੇ ਨੌ ਦੱਸੋ ਕੀ ਆ?
ਫਿਰ ਐ ਥੋੜਾ ਹੀ ਗੱਲ ਹੁੰਦੀ ਹੈ ਯਾਰ, ਫਿਰ ਦਸ ਮੰਦਰਾ
ਆ ਭਰਾ ਲਓ ਜੀ, ਭਰਾ ਲਓ।
ਇਹਨਾਂ ਪਹਿਲੇ ਪੈਸੇ ਦੱਸ ਦਿਓ ਆਪ।
ਨਹੀਂ,
ਯਾਰ ਹੈ ਫਿਰ ਉਹੀ ਗੱਲ ਤੁਹਾਡੀ ਯਾਰ, ਫਿਰ
ਆਹ ਦੇਖੋ ਵੀਰੋ, ਖਰੀਦਦਾਰ ਵੱਧ ਨਹੀਂ ਰਿਹਾ ਤੇ ਵੇਚਣ ਵਾਲਾ ਘਟ ਨਹੀਂ ਰਿਹਾ।
ਉਹ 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 ਤਾਂ ਹਲੇ ਚਾਲੀ ਚਾਲੀ ਆਖੀ ਜਾਂਦਾ।
ਲੈ ਜਾਓ ਖੁਸ਼ ਹੋ ਕੇ, ਨਾ ਨਾ ਸੌਦਾ ਕਰੋ।
ਹਫਤੇ ਦਾ ਟਾਈਮ ਦੇ ਦੇਣ, ਪੈਸੇ ਆਪੋ ਨਗਦ ਦੇ ਕੇ ਆਪਾਂ ਟਰੈਕਟਰ।
ਉਹ ਕੋਈ ਗੱਲ ਨਹੀਂ ਕਰੇ, ਬਿਆਨਾਂ ਦਾ ਲਿਖਾਓ ਨਾ, ਉਹ ਕੋਈ ਬਾਅਦ ਦੀਆਂ ਗੱਲਾਂ ਤੇਰੀਆਂ।
ਉਹ ਕੁਛ ਨਹੀਂ ਹੁੰਦਾ, ਬਿਆਨਾਂ ਦਾ ਲਿਖਾਓ, ਬਿਆਨਾਂ ਦਾ ਲਿਖਾਓ।
ਜਦੋਂ ਮਰਜ਼ੀ ਪੇਮੈਂਟ ਟਰੈਕਟਰ ਲਈ ਜੀ, ਕੋਈ ਗੱਲ ਨੀ, ਤੇਰਾ ਟਰੈਕਟਰ ਹੋ ਗਿਆ। ਹਾਂ,
ਨੌ ਕੀ ਦਾ ਭਰਨਾ?
ਕੱਢੋ ਕੱਢੋ ਤੇ ਆਧਾਰ ਕਾਰਡ ਕੱਢੋ।
ਨਹੀਂ, ਉਹ ਬਾਅਦ ਚ ਗੱਲ ਕਰ ਲਓ, ਮੁਕਾ ਲਓ ਮੇਰੇ ਨਾਲ ਬਾਅਦ ਚ, ਆਪਾਂ ਇਦਾਂ ਬੰਦੇ ਆ ਯਾਰ।
ਉਹ ਨਹੀਂ ਨਹੀਂ ਮੁੱਕੀ ਜੀ,
ਨਹੀਂ, ਵੀਹ ਦਾ ਹੋਊਗਾ ਜੀ, ਜੇ ਤਾਂ ਲੈਣਾ ਹਾਂ ਕਰ ਲਓ, ਨਹੀਂ ਨਹੀਂ ਨਾ ਹਾਂ ਕਰ ਲਓ, ਤੁਹਾਡੀ ਮਰਜ਼ੀ। ਆ ਲਓ ਫਿਰ, ਚੱਕੋ ਚੱਕੋ।
ਉਹ ਲੈ ਜਾਓ, ਕਿਉਂ ਪੰਜ ਚਾਰ ਹਜ਼ਾਰ ਦੇ ਗੱਲ ਲੱਗਦੇ।
ਲੈ ਵੀ ਵੀਰੋ, ਪੰਜ ਹਜ਼ਾਰ ਰੁਪਏ ਪਿੱਛੇ ਸੌਦਾ ਰਹਿ ਗਿਆ।
ਬੰਦਾ ਮਸਾਂ ਬਣਾਇਆ ਆਪਾਂ, ਉਹ ਉਦੋਂ ਸਾਡੇ ਦੇ ਗਾਣੇ ਗਾਈ ਜਾਂਦਾ।
ਪੰਜ ਹਜ਼ਾਰ ਰੁਪਏ ਪਿੱਛੇ ਟਰੈਕਟਰ ਰਹਿ ਗਿਆ ਵੀਰੋ। ਤੁਹਾਨੂੰ ਦਿਖਾਉਣੇ ਆ ਕਿਹੜਾ ਟਰੈਕਟਰ ਸੀਗਾ। ਕਿਹੜਾ ਟਰੈਕਟਰ ਦਾ ਸੌਦਾ ਸੀ? ਦੋ ਸੌ ਪੈਂਹਠ, ਦੋ ਹਜ਼ਾਰ ਤੇਰਾਂ ਮਾਡਲ ਦਾ ਸੌਦਾ ਸੀ ਵੀਰੋ, ਪੰਜਾਬ ਨੰਬਰ ਸੀ ਤੇ ਪਾਵਰ ਸਟੀਅਰਿੰਗ, ਦੋ ਹਜ਼ਾਰ ਤੇਰਾਂ ਮਾਡਲ, ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਸੀ ਬਾਈ ਦੀ। ਤਿੰਨ ਲੱਖ ਤੇ ਵੀਹ ਹਜ਼ਾਰ ਰੁਪਏ ਲੱਗ ਗਿਆ ਨੂੰ। ਇਹ ਵੀਹ ਹਜ਼ਾਰ ਤੇ ਨਾ ਨਾ ਕਰਦਾ ਤੇ ਉਹ ਪੰਦਰਾਂ ਹਜ਼ਾਰ ਦਾ ਕਹਿੰਦੇ ਅਸੀਂ ਪੰਦਰਾਂ ਹਜ਼ਾਰ ਤੋਂ ਵੱਧ ਨਹੀਂ ਲੈਂਦੇ। ਇਹ ਕਹਿੰਦਾ ਮੈਂ ਵੀਹ ਦਾ ਨਹੀਂ ਦੇਣਾ। ਹੁਣ ਦੇਖੋ ਬਾਈ ਸੌਦਾ ਕਿੱਥੇ ਹੁੰਦਾ ਹੈਗਾ, ਦਿਖਾਉਣੇ ਆ ਤੁਹਾਨੂੰ। ਬਾਕੀ ਜੇ ਲਿਖਾ ਲਿਆ ਤਾਂ ਉਹਨਾਂ ਨੇ। ਆ ਮੰਡੀ ਵਾਲੇ ਦੇਖੋ, ਕਹਿੰਦੇ ਸੌਦਾ ਕਰਾ ਕੇ ਛੱਡਾਂਗੇ ਦਲਾਲ ਕਹਿੰਦੇ।
ਹਰਦਿਆਲ ਹੀ ਹੈ ਨਾ, ਹਰਦਿਆਲ।
ਟਰੈਕਟਰ ਲਊ ਇਰਾਦਾ ਉਹਨਾਂ ਦਾ ਵੀ ਹੈਗਾ।
ਗੁਰਦਿਆਲ ਆ ਜੀ।
ਲੈ ਵੀ ਲਿਖਾ ਤਾ ਨਾਮ ਤਾਂ ਉਹਨਾਂ ਨੇ।
ਓ ਨਿੱਕੇ ਆ ਉਰੇ।
ਦੇਖਦੇ ਆ ਹੁਣ ਕੀ ਕਹਿੰਦਾ ਬੰਦਾ। ਆ ਮਿੰਟੂ ਵੇਚ ਕੇ ਹਟਿਆ ਇੱਕ ਪਹਿਲਾਂ ਅਰਜਨ ਨੋਵੋ, ਕਿਹੜਾ ਮਾਡਲ ਵਿੱਚ ਹੈ?
ਅਠਾਰਾਂ ਮਾਡਲ ਜੀ।
ਅਠਾਰਾਂ ਮਾਡਲ ਕਿੰਨੇ ਦਾ?
ਉਹ ਵੇਚਿਆ ਜੀ ਚਾਰ ਲੱਖ ਅਠਾਸੀ ਹਜ਼ਾਰ ਦਾ ਜੀ।
ਚਾਰ ਲੱਖ ਅਠਾਸੀ ਹਜ਼ਾਰ ਦਾ ਅਠਾਰਾਂ ਮਾਡਲ। ਇਹ ਕਿਹਨੇ ਵੀ ਵੇਚਤਾ ਅੱਜ, ਮੰਦੇ ਦੇ ਵਿੱਚ ਮੰਦਾ ਨਿਕਲ ਗਿਆ ਇਸ ਦਾ ਵੀ।
ਮੰਦਾ ਕਿਹੜਾ ਨਿਕਲਿਆ ਮੰਦਾ?
ਜ਼ਿਲ੍ਹਾ ਜਲੰਧਰ, ਤਹਿਸੀਲ ਫਿਲੌਰ, ਡਾਕਖਾਨਾ ਸਰਪੰਚ।
ਆ ਪਹਿਲਾਂ ਤੂੰ ਆਪਦਾ ਨੋਟਾ ਬੰਦ ਪੂਰਾ ਕਰ ਦੇ, ਆ ਲੈ ਸਾਈ ਵਾਲਾ।
ਆ ਬਾਈ ਸਾਈ ਵਾਲੇ ਨੋਟ ਦਾ ਧਿਆਨ ਰੱਖਿਆ ਕਰੋ, ਆਪਦਾ ਵਾਪਸ ਲੈ ਲਿਆ ਕਰੋ, ਇਹ ਨਹੀਂ ਰਹਿ ਜਾਂਦਾ ਹੁੰਦਾ ਐਂ।
ਹਲੇ ਨਹੀਂ ਬਣੀ ਗੱਲ।
ਤੇ ਉਹ ਕਰਤਾ ਵਾਪਸ।
ਹੱਥ ਮਾਰ, ਮੈਂ ਤਾਂ ਦੱਸੂ ਵੀਹ ਹਜ਼ਾਰ ਆ ਗਿਆ, ਫੇਰ ਬਣੂ ਗੱਲ।
ਆਹ ਦੇਖੋ ਬਾਈ, ਤਿੰਨ ਲੱਖ ਵੀਹ ਹਜ਼ਾਰ ਦਾ ਲਿਖਤਾ ਘੁਮਾਣ ਸਾਹਿਬ ਨੇ। ਤੇ ਆ ਸਾਡੇ ਪਾਏ ਪਾਲੇ ਦੇ ਹੱਥ 'ਚ ਰੇ- ਸਾਈ ਆ ਜੇ ਨਾ, ਇਹ ਤਾਂ ਜਾਣ ਹੀ ਨਹੀਂ ਦਿੰਦਾ ਬੰਦੇ ਨੂੰ, ਇਹ ਤਾਂ ਸੌਦਾ ਕਰਾ ਕੇ ਹੀ ਛੱਡਦਾ ਗਾ ਇਹ। ਇਹ ਜਾਫੀ ਭੈੜਾ ਆ ਪਾਲਾ ਜਿਹੜਾ ਆ ਖੜਾ। ਲੈ ਵੀਰੋ, ਤਿੰਨ ਲੱਖ ਵੀਹ ਹਜ਼ਾਰ ਰੁਪਏ ਦਾ ਵਿਕ ਗਿਆ ਇਹ ਦੋ ਸੌ ਪੈਂਹਠ ਡੀ ਆਈ, ਤੇ ਬਾਈ ਨੂੰ ਦਿਓ ਵਧਾਈਆਂ, ਖਰੀਦਦਾਰ ਨੂੰ ਵੀ ਤੇ ਵੇਚਣ ਵਾਲੇ ਨੂੰ ਵੀ ਵਧਾਈਆਂ ਦਿਓ ਬਾਈ। ਆਹ ਦੇਖ ਲਓ, ਦੋ ਸੌ ਪੈਂਹਠ, ਦੋ ਹਜ਼ਾਰ ਤੇਰਾਂ ਮਾਡਲ, ਪਾਵਰ ਸਟੀਅਰਿੰਗ, ਤਿੰਨ ਲੱਖ ਵੀਹ ਹਜ਼ਾਰ ਰੁਪਏ ਦਾ ਵਿਕ ਗਿਆ। ਛੱਬੀ ਗਿਆਰਾਂ ਪੀ ਬੀ ਜ਼ੀਰੋ ਤਿੰਨ ਏ ਐਫ ਛੱਬੀ ਗਿਆਰਾਂ। ਟਰੈਕਟਰ ਦੇ ਟਾਇਰ ਟੂਰ ਨਵੇਂ ਸੀ, ਅਗਲੇ ਵੀ ਤੇ ਪਿਛਲੇ ਵੀ ਐਮ ਆਰ ਐਫ ਦੇ, ਜਮਾਂ ਨਵੇਂ ਟਾਇਰ ਸੀ ਐਮ ਆਰ ਐਫ ਦੇ, ਤੇ ਟਰੈਕਟਰ ਵੀ ਨਵਾਂ ਸੀ ਪੂਰਾ, ਜਮਾਂ ਨਵਾਂ ਟਰੈਕਟਰ। ਠੀਕ ਆ ਬਾਈ, ਧੰਨਵਾਦ।